ਗਾਜਰਾਂ ਅਸੀਂ ਕੱਦੂਕਸ ਕਰ ਲਈਆਂ ਤੇ ਇਹ ਤਕਰੀਬਨ ਦੋ ਕਿਲੋ ਗਾਜਰਾਂ ਹੋਣੀਆਂ। ਦੋ ਕਿਲੋ ਹੈਗੀਆਂ ਨੇ, ਮਤਲਬ ਛਿਲਕਾ ਛਿਲਕਾ ਉਤਾਰ ਕੇ ਡੇਢ ਕਿਲੋ ਜਿਹੜੀਆਂ ਬਚੀਆਂ। ਤੇ ਇੱਧਰ ਕੜਾਹੀ ਰੱਖ ਲਈ ਚੁੱਲ੍ਹੇ ਦੇ ਉੱਪਰ ਤੇ ਸਭ ਤੋਂ ਪਹਿਲਾਂ ਦੋ ਗਲਾਸ ਜਿਹੜਾ ਦੁੱਧ ਪਾ ਦੇਣਾ ਇਹਦੇ ਵਿੱਚ ਤੇ ਨਾਲੇ ਜਿਹੜੀਆਂ ਇਹ ਕੱਦੂਕਸ ਕੀਤੀਆਂ ਹੋਈਆਂ ਗਾਜਰਾਂ ਇਹ ਪਾ ਦੇਵਾਂਗੇ। ਅਸੀਂ ਬਿਲਕੁਲ ਵੀ ਇਹਦੇ ਵਿੱਚ ਜਿਹੜਾ ਘੇ ਦਾ ਇਸਤੇਮਾਲ ਨਹੀਂ ਕਰਨਾ ਹੈਗਾ, ਨਹੀਂ ਤਾਂ ਕਈ ਘੇ ਦੇ ਵਿੱਚ ਭੁੰਨਦੇ ਆ ਜਾਂ ਫਿਰ ਕੁੱਕਰ 'ਚ ਸੀਟੀਆਂ ਲਵਾ ਲੈਂਦੇ, ਉਹਦੇ 'ਚ ਵੀ ਜਿਹੜਾ ਘੇ ਇੱਕ ਅੱਧੀ ਕੜਛੀ ਪਾਣੀ ਪੈਂਦੀ ਹੈ, ਨਹੀਂ ਤਾਂ ਥੱਲੇ ਲੱਗ ਜਾਂਦੀ ਆ। ਮੈਂ ਇਸ ਤਰ੍ਹਾਂ ਹੀ ਕਰਕੇ ਮੱਠੀ ਮੱਠੀ ਅੱਗ ਤੇ ਜਿਹੜੀ ਆ ਗਾਜਰਾਂ ਆਪਣੀਆਂ ਐਨ ਚੰਗੀ ਤਰ੍ਹਾਂ ਗਾਲ ਲਈਆਂ ਤੇ ਨਾਲੇ ਪਾ ਦੇਵਾਂਗੇ ਚੀਨੀ। ਪਹਿਲਾਂ ਮੈਂ ਗਾਜਰਾਂ ਪਾ ਦੇਵਾਂ ਸਾਰੀਆਂ ਵਿੱਚ। ਬਸ ਖੁਰਚਣਾ ਜਿਹੜਾ ਅਸੀਂ ਮਾਰੀ ਜਾਣਾ ਇਹਦੇ ਵਿੱਚ, ਹਿਲਾਈ ਜਾਣੀ ਜਾਣੀ ਕਿ ਤਾਂ ਕਿ ਥੱਲੇ ਨਾ ਲੱਗ ਜਾਣ। ਅੱਗ ਮੀਡੀਅਮ ਹੀ ਰੱਖਣੀ, ਜ਼ਿਆਦਾ ਤੇਜ਼ ਨਹੀਂ ਕਰਨੀ। ਜੇ ਲੋੜ ਪਈ ਤੇ ਨਾ ਗਲੀਆਂ, ਥੋੜਾ ਜਿਹਾ ਦੁੱਧ ਇਹਦੇ ਵਿੱਚ ਹੋਰ ਪਾ ਲਵਾਂਗੇ। ਹਜੇ ਗਾਜਰਾਂ ਨੇ ਵੀ ਪਾਣੀ ਛੱਡਣਾ। ਹੁਣ ਥੋੜਾ ਗਾਜਰਾਂ ਦਾ ਕਲਰ ਜਿਹੜਾ ਚੇਂਜ ਹੋ ਗਿਆ ਤੇ ਹੁਣ ਪਾ ਦਈਏ ਚੀਨੀ। ਚੀਨੀ ਜਿਹੜੀ ਚ ਘੱਟੇ ਪਾਣੀ, ਕਿਉਂਕਿ ਗਾਜਰਾਂ ਮਿੱਠੀਆਂ ਹੁੰਦੀਆਂ। ਬਾਕੀ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਤੁਸੀਂ, ਬਸ ਅੰਨੇ ਕਿ ਪਾਉਂਗੇ। ਤੇ ਹੁਣ ਚੀਨੀ ਨੇ ਵੀ ਪਾਣੀ ਛੱਡ ਦੇਣਾ। ਇਹਨਾਂ ਮੈਂ ਥੋੜਾ ਜਿਹਾ ਉੱਪਰੋਂ ਢੱਕ ਦਿੱਤਾ ਸੀ ਤੇ ਸੇਕ ਹੈਗਾ ਮੀਡੀਅਮ। ਥੋੜੀ ਦੇਰ ਏਦਾਂ ਉੱਪਰੋਂ ਵੱਡੇ ਢੱਕਣ ਨਾਲ ਢੱਕ ਦਿੱਤੇ, ਇਹਦੇ ਨਾਲ ਜਿਹੜਾ ਭਾਫ ਨਾਲ ਜਿਹੜੀਆਂ ਕਾਫੀ ਛੇਤੀ ਹੋ ਜਾਂਦੀਆਂ ਤੇ ਵਿੱਚ ਵਿੱਚ ਕੜਛੀ ਮਾਰੀ ਜਾਂਦੀ ਆ। ਤੇ ਹਜੇ ਹੋਣਾ। ਆਹ ਦੇਖੋ, ਚੀਨੀ ਨੇ ਵੀ ਪਾਣੀ ਛੱਡਤਾ, ਕੁਛ ਭਾਫ ਨਾਲ ਗਾਜਰਾਂ ਨੇ ਪਾਣੀ ਛੱਡਤਾ ਤੇ ਪਹਿਲਾਂ ਦੁੱਧ ਜਿਹੜਾ ਪਾਇਆ ਵਾ ਉਹੀ ਹੈ, ਹਜੇ ਹੋਰ ਦੁੱਧ ਨਹੀਂ ਮੈਂ ਪਾਇਆ, ਜੇ ਲੋੜ ਲੱਗੀ ਫੇਰ ਪਾਉਂਗੀ।
ਤੇ ਇੱਧਰ ਜਿਹੜਾ ਡਰਾਈ ਫਰੂਟ ਇੱਧਰ ਜਿਹੜਾ ਡਰਾਈ ਫਰੂਟ ਪਾਣਾ ਉਹ ਮੈਂ ਜਦ ਤੱਕ ਤਿਆਰ ਕਰ ਲਿਆ, ਕਾਜੂ, ਬਦਾਮ ਤੇ ਸੌਗੀ। ਬਾਕੀ ਤੁਹਾਡੀ ਇੱਛਾ ਹੈ, ਹੋਰ ਵੀ ਤੁਸੀਂ ਜਿਹੜਾ ਪਸੰਦ ਕਰਦੇ ਹੋ ਪਾ ਸਕਦੇ। ਮੈਂ ਆਹੀ ਲੈਤੀ ਆ ਤਿੰਨੇ ਚੀਜ਼ਾਂ। ਤੇ ਥੋੜਾ ਜਿਹਾ ਪਾਵਾਂਗੇ ਛੋਟੀ ਇਲਾਇਚੀ ਦਾ ਪਾਊਡਰ ਬਾਅਦ ਚੋਂ ਜਦੋਂ ਤਿਆਰ ਹੋ ਜਾਊਗਾ। ਹਜੇ ਖੋਆ ਵੀ ਪਾਣਾ ਇਹਦੇ ਵਿੱਚ। ਪਹਿਲਾਂ ਗਾਜਰਾਂ ਨੂੰ ਚੰਗੀ ਤਰ੍ਹਾਂ ਬਣਾ ਲਈਏ। ਹਜੇ ਇੰਨੀਆਂ ਜ਼ਿਆਦਾ ਨਹੀਂ ਹੋਈਆਂ, ਸਖਤ ਹੈ ਥੋੜ੍ਹੀਆਂ। ਥੋੜੀ ਦੇਰ ਹੋਰ ਢੱਕ ਦਿੰਦੇ। ਹਜੇ ਤਕਰੀਬਨ ਲੱਗੇ ਜਾਣਾ ਅੱਧਾ ਘੰਟਾ ਬਣਨ ਨੂੰ। ਗਾਜਰਾਂ ਜਿਹੜੀਆਂ ਕਾਫੀ ਗਲ ਗਈਆਂ ਤੇ ਹੁਣ ਅਸੀਂ ਇਹਦੇ 'ਚ ਪਾ ਦੇਵਾਂਗੇ ਡਰਾਈ ਫਰੂਟ, ਤਾਂ ਕਿ ਇਹ ਵੀ ਚੰਗੀ ਤਰ੍ਹਾਂ ਵਿੱਚ ਹੀ ਨਰਮ ਹੋ ਜਾਣਗੇ ਪਾਉਣ ਨਾਲ। ਇਹਨਾਂ ਨੂੰ ਮੈਂ ਅਲੱਗ ਜਿਹੜਾ ਘੇ ਦੇ ਵਿੱਚ ਭੁੰਨ ਕੇ ਨਹੀਂ ਪਾ ਰਹੀ, ਕਈ ਇਸ ਤਰ੍ਹਾਂ ਹੀ ਪਾਉਂਦੇ। ਬਸ ਇਹਨਾਂ ਦੇ ਵਿੱਚ ਹੀ ਗਲ ਜਾਣਾ, ਕਿਉਂਕਿ ਘੇ ਅਸੀਂ ਜਿਹੜਾ ਪਾਣਾ ਹੈ ਨਹੀਂਗਾ। ਤੇ ਹੁਣ ਪਾ ਦੇਵਾਂਗੇ ਨਾਲ ਅਸੀਂ ਖੋਆ। ਇਹ ਖੋਆ ਜਿਹੜਾ ਘਰ ਦਾ ਕੱਢਿਆ ਵਾ। ਖੋਆ ਜਿਹੜਾ ਘਰੇ ਕੱਢਿਆ ਸੀਗਾ ਤੇ ਇਹਨੂੰ ਵੀ ਜਿਹੜਾ ਅਸੀਂ ਘੇ ਦੇ ਵਿੱਚ ਨਹੀਂ ਘਸਣਾ, ਇਹਦੇ ਵਿੱਚ ਹੀ ਇਸ ਤਰ੍ਹਾਂ ਕਰਕੇ ਪਾ ਦੇਣਾ ਤੇ ਨਾਲ ਦੀ ਨਾਲ ਇਹਨੂੰ ਰਝਾਈ ਵੀ ਜਾਣਾ। ਕਿੰਨਾ ਵਧੀਆ ਦੇਖੋ ਐਨ ਚੰਗੀ ਤਰ੍ਹਾਂ ਗਲ ਜਾਣਾ ਤੇ ਇਹ ਚੰਗੀ ਤਰ੍ਹਾਂ ਐਨ ਕੜਿਆ ਵਾ, ਲਾਲ ਹੋਇਆ ਵਾ, ਦੇਖ ਲਓ ਤੁਸੀਂ ਦੇਖ ਸਕਦੇ। ਤੇ ਇਸ ਲਈ ਅਸੀਂ ਇਹਨੂੰ ਘੇ ਵਿੱਚ ਨਹੀਂ ਝੱਸਾਂਗੇ ਬਿਲਕੁਲ ਵੀ। ਇਹਦੇ 'ਚ ਜਿਹੜਾ ਕੱਚਾਪਨ ਨਹੀਂ ਹੈਗਾ। ਜਿਹੜਾ ਹਜੇ ਅਸੀਂ ਬਾਜ਼ਾਰੋਂ ਲਿਆਂਦੇ ਉਹਨੂੰ ਹੁੰਦੀ ਲੋੜ ਲੱਗਦੀ ਵੀ ਥੋੜਾ ਘੇ ਦੇ ਵਿੱਚ ਝੱਸ ਲਈਏ। ਪੰਜ ਕਿਲੋ ਦੁੱਧ ਚੋਂ ਜੇਕਰ ਤੁਹਾਡਾ ਦੁੱਧ ਜ਼ਿਆਦਾ ਗਾੜਾ ਤੇ ਸਾਢੇ ਚਾਰ ਵਿੱਚੋਂ ਵੀ ਇੱਕ ਕਿਲੋ ਖੋਆ ਜਿਹੜਾ ਆਰਾਮ ਨਾਲ ਨਿਕਲ ਜਾਂਦਾ ਘਰੇ ਵੀ ਜੇ ਤੁਸੀਂ ਕੱਢਣਾ। ਤੇ ਦੁੱਧ ਜਿਹੜਾ ਮੱਝਾਂ ਦਾ ਲਿਓ ਫੁੱਲ ਕਰੀਮ ਵਾਲਾ।
ਤਕਰੀਬਨ ਦੋ ਢਾਈ ਢਾਈ ਕੁ ਘੰਟੇ ਲੱਗ ਜਾਂਦੇ। ਇਸ ਤਰ੍ਹਾਂ ਕੜਾਹੀ ਦੇ ਵਿੱਚ ਵਧੀਆ ਸੇਕ ਹੋਵੇ ਖੋਆ ਕੱਢਣ ਲਈ। ਤੁਸੀਂ ਘਰ ਕੱਢ ਸਕਦੇ ਜੇ ਕੱਢਣਾ ਹੋਵੇ ਘਰ। ਤੇ ਹੁਣ ਥੋੜ੍ਹੀ ਦੇਰ ਬਾਅਦ ਫੇਰ ਅਸੀਂ ਇਹਨੂੰ ਢੱਕ ਦੇਵਾਂਗੇ। ਢੱਕਣ ਨਾਲ ਜਿਹੜਾ ਭਾਫ ਦੇ ਨਾਲ ਪਾਣੀ ਬਣਦਾ, ਉਹਦੇ ਨਾਲ ਹੀ ਜਿਹੜੀਆਂ ਗਾਜਰਾਂ ਆਪਣੀਆਂ ਐਨ ਗਲ ਗਈਆਂ। ਗਜਰੇਲਾ ਆਪਣਾ ਬਣ ਕੇ ਤਿਆਰ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਤਕਰੀਬਨ ਅੱਠ ਕੁ ਵਜੇ ਮੈਂ ਲੱਗੀ ਸੀਗੀ ਤੇ ਹੁਣ ਹੋ ਗਏ ਸਵਾ ਨੌ, ਸਵਾ ਘੰਟਾ ਜਿਹੜਾ ਲੱਗ ਗਿਆ ਗਜਰੇਲਾ ਬਣਨ ਲਈ, ਕਿਉਂਕਿ ਅੱਗ ਵੀ ਪਹਿਲਾਂ ਮੈਂ ਮੱਠੀ ਮੱਠੀ ਰੱਖੀ, ਜ਼ਿਆਦਾ ਤੇਜ਼ ਨਹੀਂ ਕੀਤੀ ਸੀ। ਤੇ ਅੱਠ ਦਸ ਇਲਾਇਚੀਆਂ ਜਿਹੜੀਆਂ ਕੁੱਟ ਕੇ ਉਹਨਾਂ ਦਾ ਵੀ ਪਾਤਾ, ਉਹ ਮੇਰੇ ਤੋਂ ਵੀਡੀਓ ਨਹੀਂ ਬਣੀ ਹੈਗੀ। ਤੇ ਇੰਨੀ ਕੁ ਸੀਗੀ ਮੇਰੀ ਵੀਡੀਓ। ਜ਼ਰੂਰ ਦੱਸਿਓ ਤੁਹਾਨੂੰ ਬਿਨਾਂ ਘੇ ਤੋਂ ਜਿਹੜਾ ਗਜਰੇਲਾ ਮੈਂ ਬਣਾਇਆ ਕਿਸ ਤਰ੍ਹਾਂ ਦੀ ਲੱਗੀ ਆਹ ਵਾਲੀ ਮੇਰੀ ਵੀਡੀਓ। ਤੇ ਜੇਕਰ ਪਸੰਦ ਆਉਂਦੀ ਹੈ ਤਾਂ ਫੁੱਲ ਵਾਚ ਕਰਿਓ ਤੇ ਅੱਗੇ ਵੀ ਸ਼ੇਅਰ ਕਰ ਦਿਓ। ਤੇ ਚੈਨਲ ਤੇ ਨਵੇਂ ਆ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਜਿਹੜੇ ਵੀ ਮੇਰੇ ਭੈਣ ਭਰਾ ਵੀਡੀਓ ਦੇਖਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਆਪਣੇ ਘਰਾਂ 'ਚ ਹਮੇਸ਼ਾ ਖੁਸ਼ ਰਹਿਣ, ਉਹ ਤੰਦਰੁਸਤੀਆਂ ਬਖਸ਼ਣ। ਤੇ ਵੀਡੀਓ ਦੇਖਣ ਲਈ ਫਿਰ ਤੋਂ ਮੈਂ ਧੰਨਵਾਦ ਕਰਦੀ ਹਾਂ। ਤੇ ਤੁਸੀਂ ਵੀ ਜ਼ਰੂਰ ਬਣਾਉਣਾ ਇਸ ਤਰ੍ਹਾਂ ਕਰਕੇ ਗਜਰੇਲਾ, ਤੇ ਆਪਣੇ ਘਰ 'ਚ ਹੀ ਬਣਾਓ ਸਾਫ ਸੁਥਰੇ ਢੰਗ ਨਾਲ, ਕਿਉਂਕਿ ਘਰ 'ਚ ਜਦੋਂ ਅਸੀਂ ਬਣਾਉਂਦੇ ਸਾਨੂੰ ਪਤਾ ਹੁੰਦਾ ਅਸੀਂ ਇਹਦੇ ਵਿੱਚ ਕੀ ਕੁਛ ਪਾ ਰਹੇ ਹਾਂ। ਤੇ ਬਾਹਰੋਂ ਜਿਹੜੇ ਅਸੀਂ ਲਿਆਉਂਦੇ ਉਹਨਾਂ ਦਾ ਨਹੀਂ ਪਤਾ, ਉੱਥੇ ਤੁਹਾਨੂੰ ਪਤਾ ਇੰਨੀ ਜ਼ਿਆਦਾ ਚੀਜ਼ ਇਕੱਠੀ ਜਿਹੜੀ ਬਣਦੀ ਉਹਦੀ ਸਾਫ ਸਫਾਈ ਦਾ ਧਿਆਨ ਵੀ ਨਹੀਂ ਰੱਖਿਆ ਜਾਂਦਾ। ਇਹ ਤਾਂ ਪਹਿਲਾਂ ਗਾਜਰਾਂ ਜਿਹੜੀਆਂ ਅਸੀਂ ਚੰਗੀ ਤਰ੍ਹਾਂ ਧੋਤੀਆਂ ਤੇ ਉਹਨਾਂ ਨੂੰ ਸੁਕਾਇਆ, ਉਸ ਤੋਂ ਬਾਅਦ ਛਿੱਲੀਆਂ, ਫੇਰ ਕੱਦੂਕਸ ਕੀਤੀਆਂ ਤੇ ਫੇਰ ਬਣਾਇਆ। ਤੇ ਬਾਹਰੋਂ ਸਾਨੂੰ ਕੁਛ ਨਹੀਂ ਪਤਾ ਹੁੰਦਾ ਵੀ ਚੀਜ਼ ਕਿੱਦਾਂ ਦੀ ਆਉਂਦੀ ਹੈ, ਤੇ ਕੋਈ ਇੰਨਾ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਆਹ ਤੁਸੀਂ ਦੇਖ ਹੀ ਸਕਦੇ ਆ ਗਾਜਰਾਂ ਦਾ ਜਿਹੜਾ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ। ਚੰਗਾ ਜੀ, ਰੱਬ ਰਾਖਾ।